ਕਵਰ ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਕੱਲ੍ਹ ਤੋਂ ਸਾਡੇ ਜੁਝਾਰੂ ਕਿਸਾਨ ਤੇ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਜੋ ਪੰਜਾਬ ਤੇ ਕੇਂਦਰ ਸਰਕਾਰ ਦੇ ਹੁਕਮਾਂ ਦੇ ਤਹਿਤ ਪੰਜਾਬ ਦੇ ਵਿੱਚ ਜਬਰੀ ਜ਼ਮੀਨਾਂ ਐਕਵਾਇਰ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਸੰਭਾਈਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਮਾਲ ਦੀ ਢੋਆ ਢੁਆਈ ਦੇ ਲਈ ਵੱਡੇ ਵੱਡੇ ਭਾਰਤਮਾਲਾ ਵਰਗੇ ਪ੍ਰੋਜੈਕਟ ਆ ਜਿਹੜੇ ਉਹ ਜਬਰੀ ਜ਼ਮੀਨਾਂ ਦੇ ਵਿੱਚ ਉਸਾਰੇ ਜਾ ਰਹੇ ਹੈ। ਤੇ ਆਪਾਂ ਲੰਮੇ ਸਮੇਂ ਤੋਂ ਆਪਣੀ ਜਥੇਬੰਦੀ ਦੇ ਵੱਲੋਂ ਜਬਰੀ ਅਕਵਾਇਰ ਕੀਤੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਕਿ ਸਾਡੇ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਤੁਸੀਂ ਇਹ ਜ਼ਮੀਨਾਂ ਅਕਵਾਇਰ ਨਹੀਂ ਕਰ ਸਕਦੇ, ਲੰਮੀ ਲੜਾਈ ਲੜਦੇ ਆ ਰਹੇ ਹਾਂ। ਕੱਲ੍ਹ ਜਦੋਂ ਆਪਾਂ ਮੈਸਲਖਾਨੇ ਇਕੱਠ ਕਰਕੇ ਐਲਾਨ ਕੀਤਾ ਕਿ ਇਹ ਜ਼ਮੀਨਾਂ ਦੀ ਲੜਾਈ ਹੈ, ਇਹ ਲੜਾਈ ਵੱਡੀ ਹੈ, ਇਹ ਲੜਾਈ ਕਾਰਪੋਰੇਟਾਂ ਦੇ ਨਾਲ ਹੈ। ਭਾਰਤ ਦੀ ਤੇ ਪੰਜਾਬ ਸਰਕਾਰ ਇਹ ਉਹਨਾਂ ਨੀਤੀਆਂ ਤੇ ਪਾਲਿਸੀਆਂ ਨੂੰ ਜ਼ੋਰ ਦੇ ਨਾਲ ਲਾਗੂ ਕਰਨ ਲੱਗੀ ਹੋਈ ਹੈ। ਇਸ ਕਰਕੇ ਇਹ ਲੜਾਈ ਵੱਡੀ ਅਤੇ ਵੱਡੇ ਰੌ ਦੇ ਨਾਲ ਲੜੀ ਜਾਣੀ ਹੈ। ਸਾਡੇ ਕਿਸਾਨ ਭਰਾਵਾਂ ਨੂੰ ਇੱਥੋਂ ਹੀ ਇਹ ਗੱਲ ਸੋਚ ਕੇ ਜਾਣੀ ਚਾਹੀਦੀ ਹੈ ਕਿ ਜੇ ਕਿਸੇ ਵੀਰ ਨੂੰ ਜਾਂ ਸਾਡੀ ਭੈਣ ਨੂੰ ਇਸ ਗੱਲ ਤੋਂ ਡਰ ਲੱਗਦਾ ਤਾਂ ਇੱਥੋਂ ਹੀ ਵਾਪਸ ਚਲੇ ਜਾਣਾ ਚਾਹੀਦਾ ਹੈ। ਪਰ ਸਾਡੇ ਸੰਘਰਸ਼ੀਲ ਲੋਕਾਂ ਨੇ, ਸਾਡੇ ਕਿਸਾਨਾਂ, ਨੌਜਵਾਨਾਂ ਤੇ ਸਾਡੀਆਂ ਸਤਿਕਾਰਯੋਗ ਮਾਵਾਂ ਤੇ ਭੈਣਾਂ ਨੇ ਹੱਥ ਖੜੇ ਕਰਕੇ ਪ੍ਰਵਾਨਗੀ ਦਿੱਤੀ ਕਿ ਨਹੀਂ, ਚਾਹੇ ਸਿਰ ਲੱਗ ਜਾਣ, ਉਸ ਜ਼ਮੀਨ ਦੇ ਉੱਤੇ ਜਾ ਕੇ ਕਬਜ਼ਾ ਲਵਾਂਗੇ। ਜਦੋਂ ਉੱਥੇ ਪਿੰਡ ਭਗਵਾਨਗੜ੍ਹ ਦੇ ਵਿੱਚ ਆਏ ਆ ਤਾਂ ਉੱਥੇ ਨਾਕਾ ਲੱਗਿਆ ਹੋਇਆ ਸੀ। ਸਾਡੇ ਕਿਸਾਨਾਂ ਨੇ, ਨੌਜਵਾਨਾਂ ਨੇ ਸੂਬੇ ਦੀ ਆਗੂ ਦੀ ਜਿਹੜੀ ਅਗਵਾਈ ਦੇ ਵਿੱਚ ਮੂਹਰੇ ਟੀਮ ਲੱਗੀ ਹੋਈ ਸੀ, ਉਹਦੀ ਅਗਵਾਈ ਦੇ ਵਿੱਚ ਨਾਕਾ ਭੰਨਿਆ। ਨਾਕਾ ਭੰਨਦੇ ਹੋਏ ਖੇਤਾਂ ਦੇ ਵਿੱਚ ਦੀ ਕੱਚੇ ਰਸਤੇ, ਜਾਣੀ ਕਿ ਇੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਕੱਚਾ ਰਸਤਾ ਸੀ, ਸੜਕ ਸੀ, ਉਹਦੇ ਉੱਤੇ ਚਿੱਕੜ ਕੀਤਾ ਹੋਇਆ ਪੂਰੀ ਬਿਉਂਤ ਦੇ ਨਾਲ, ਜਾਣੀ ਕਿ ਇੱਥੇ ਕਿਸਾਨਾਂ ਨੂੰ ਉਹਨਾਂ ਨੇ ਰੋਕਣ ਦੇ ਵਾਸਤੇ ਵਿਉਂਤਬੰਦੀਆਂ ਘੜੀਆਂ ਹੋਈਆਂ ਸੀ। ਪਰ ਅਸੀਂ ਸਲਾਮ ਕਰਦੇ ਹਾਂ ਸਾਡੇ ਕਿਸਾਨਾਂ ਦੇ ਜਜ਼ਬੇ ਨੂੰ, ਸਾਡੀਆਂ ਮਾਵਾਂ ਤੇ ਭੈਣਾਂ ਦੇ ਉਸ ਜਜ਼ਬੇ ਨੂੰ ਜਿਹੜੇ ਰਾਤ ਤੇ ਇਰਾਦੇ ਨਾਲ ਉਹ ਭਿੜਦੇ ਆਏ ਹੈ, ਤੇ ਸਲਾਮ ਕਰਦੇ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਖੇਤੀ ਲੋਕਾਂ ਨੂੰ ਪਾਣੀ ਪਿਆਇਆ ਤੇ ਉਹਨਾਂ ਨੂੰ ਇਸ ਗੱਲ ਦਾ ਹੌਸਲਾ ਦਿੱਤਾ ਕਿ ਅਸੀਂ ਲੜਨ ਵਾਲੇ ਲੋਕਾਂ ਦੇ ਨਾਲ ਆ। ਤੇ ਦੂਸਰੇ ਪਾਸੇ ਇੱਥੇ ਜਿਹੜਾ ਪ੍ਰਸ਼ਾਸਨ ਇਸ ਗੱਲ ਤੇ ਲੱਗਿਆ ਹੋਇਆ ਸੀ ਕਿ ਇਹ ਤਾਂ ਬਾਹਰੋਂ ਆਏ ਹੋਏ ਹੈ, ਪਿੰਡਾਂ ਦੇ ਲੋਕ ਤਾਂ ਇਹਨਾਂ ਦੇ ਨਾਲ ਹੀ ਨੇ, ਇਹ ਤਾਂ ਇੱਕ ਦੋ ਕਿਸਾਨਾਂ ਦਾ ਮਸਲਾ ਹੈਗਾ। ਅਸੀਂ ਵੀ ਕਹਿੰਦੇ ਹਾਂ ਕਿ ਚਾਲੀ ਪਰਿਵਾਰ ਹੈ, ਘਰ ਹੈ ਜਿਨ੍ਹਾਂ ਦਾ ਇਹ ਮਸਲਾ ਹੈਗਾ, ਪਰ ਕੁੱਲ ਜ਼ਮੀਨ ਦਾ ਮਸਲਾ ਹੈ, ਕੁੱਲ ਜ਼ਮੀਨ ਦੀ ਲੜਾਈ ਹੈ। ਜ਼ਮੀਨ ਦੀ ਲੜਾਈ ਇਸ ਕਰਕੇ ਹੈ ਕਿ ਜਿਹੜੇ ਕਾਰਪੋਰੇਟ ਹੈ ਉਹਨਾਂ ਦੀ ਨਿਗਾਹ ਜ਼ਮੀਨਾਂ ਤੇ ਹੈ। ਉਹਨਾਂ ਨੇ ਵੱਡੇ ਪ੍ਰੋਜੈਕਟ ਉਸਾਰ ਕੇ ਇੱਥੇ ਵੱਡੇ ਫਾਰਮ ਬਣਾ ਕੇ ਆਪਦੇ ਹਿਸਾਬ ਦੀ ਖੇਤੀ ਕਰਨੀ ਹੈ। ਜੇ ਅੱਜ ਉਹ ਸਾਡੀਆਂ ਜ਼ਮੀਨਾਂ ਭਾਰਤ ਮਾਲਾ ਵਰਗੇ ਪ੍ਰੋਜੈਕਟਾਂ ਦੇ ਰਾਹੀਂ ਸਾਡੇ ਕਿਸਾਨਾਂ ਤੋਂ ਜਬਰੀ ਖੋਹ ਰਹੇ ਨੇ ਤੇ ਪੰਜਾਬ ਦੇ ਕਿਸਾਨਾਂ ਦੇ ਗਲ ਫਾਹਾ ਪਾ ਰਹੇ ਨੇ, ਤਾਂ ਸਮਾਂ ਦੂਰ ਨਹੀਂ ਜਦੋਂ ਇਹ ਜ਼ਮੀਨਾਂ ਖੋਹਣੀਆਂ ਨੇ। ਇਹ ਜ਼ਮੀਨਾਂ ਖੋਹਣ ਦੀ ਵਿਉਂਤ ਉਹਨਾਂ ਨੇ ਬਣਾਈ ਹੋਈ ਹੈ। ਇਸ ਕਰਕੇ ਇਹ ਲੋਕਾਂ ਨੂੰ ਸਮਝ ਆਈ ਹੋਈ ਹੈ। ਇਹ ਸਮਝ ਦੇ ਨਾਲ ਹੀ ਉਹ ਤਿਆਰੀ ਦੇ ਨਾਲ ਜਿਵੇਂ ਅੱਗੇ ਵਧੇ ਨੇ, ਅੱਗੇ ਵਧ ਕੇ ਆਏ ਇੱਥੇ ਪਿੰਡ ਦੇ ਵਿੱਚ, ਦੁੰਨੇਵਾਲ ਦੇ ਵਿੱਚ ਜਿਹੜਾ ਅੱਗੇ ਨਾਕਾ ਲੱਗਿਆ ਹੋਇਆ ਸੀ, ਜਿੱਥੇ ਉਹਨਾਂ ਨੇ ਅੱਥਰੂ ਗੈਸ ਦੀਆਂ ਮਸ਼ੀਨਾਂ ਲਾਈਆਂ ਹੋਈਆਂ ਸੀ, ਪਾਣੀ ਦੀਆਂ ਬੁਛਾੜਾਂ ਵਾਲੀਆਂ ਗੱਡੀਆਂ ਤੇ ਪੁਲਿਸ ਕੋਲ ਵੱਡੀਆਂ ਵੱਡੀਆਂ ਡਾਂਗਾਂ, ਜਿਹਦੇ ਨਾਲ ਉਹਨਾਂ ਨੇ ਕਿਸਾਨਾਂ ਤੇ ਵਾਰ ਕੀਤਾ। ਅਸੀਂ ਦੇਖਿਆ ਸਾਡੇ ਉਹ ਬਾਪੂ ਜਿਹੜੇ ਸੱਤਰ ਸੱਤਰ ਸਾਲ ਦੇ, ਪੈਂਹਠ ਪੈਂਹਠ ਸਾਲ ਦੇ, ਉਹਨਾਂ ਦੇ ਨਾਲ ਮੁਕਾਬਲਾ ਕੀਤਾ। ਸਾਡੇ ਕਿਸਾਨਾਂ ਕੋਲੇ, ਸਾਡੀਆਂ ਮਾਵਾਂ ਤੇ ਭੈਣਾਂ ਕੋਲੇ, ਸਾਡੇ ਨੌਜਵਾਨਾਂ ਕੋਲੇ ਕੀ ਸੀ? ਆਹ ਝੰਡਿਆਂ ਦੇ ਵਿੱਚ ਡਾਂਗਾਂ, ਤੇ ਉਹਨਾਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਾਣੀ ਕਿ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਜੇ ਡਰੋਨ ਦੇ ਰਾਹੀਂ ਹਮਲੇ ਕੀਤੇ ਨੇ, ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਧੂੰਆਂ ਧਾੜ ਕੀਤਾ। ਪਰ ਕਿਸਾਨ ਉਸ ਧੂੰਏਂ ਦੇ ਵਿੱਚ ਬੌਂਦਲਦੇ ਹੋਏ ਵੀ ਆਪਦੀ ਇਸ ਲੜਾਈ ਨੂੰ ਅੱਗੇ ਵਧਾਉਣ ਦੇ ਲਈ ਪੁਲਿਸ ਦੇ ਨਾਲ ਜਿਸ ਤਰ੍ਹਾਂ ਉਹ ਭਿੜੇ ਨੇ, ਸੱਟਾਂ ਫੇਟਾਂ ਪੁਲਿਸ ਨੇ ਮਾਰੀਆਂ ਨੇ, ਡਾਂਗਾਂ ਪੁਲਿਸ ਨੇ ਮਾਰੀਆਂ ਨੇ, ਕਿਸਾਨ ਪੁਲਿਸ ਨੇ ਜ਼ਖਮੀ ਕੀਤੇ ਨੇ। ਸਾਡੀਆਂ ਦੋ ਕਿਸਾਨ ਭੈਣਾਂ ਪੁਲਿਸ ਨੇ ਗ੍ਰਿਫਤਾਰ ਕੀਤੀਆਂ ਨੇ। ਅਸੀਂ ਸੁਣਦੇ ਹੁੰਦੇ ਸੀ ਕਿ ਜਿਹੜਾ ਝਾਰਖੰਡ, ਉੱਥੇ ਜਦੋਂ ਸੋਨੀ ਸੋਰੀ ਦੇ ਨਾਲ ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਉੱਥੋਂ ਦੀ ਪੁਲਿਸ ਦੇ ਵੱਲੋਂ ਉਹਦੇ ਸਰੀਰ ਦੇ ਗੁਪਤ ਅੰਗਾਂ ਦੇ ਵਿੱਚ ਪੱਥਰ ਭਰਿਆ ਗਿਆ। ਤੇ ਕੱਲ੍ਹ ਜਦੋਂ ਸਾਡੀ ਸਰਜੀਤ ਭੈਣ ਜਿਹੜੀ ਪਚਵੰਜਾ ਸਾਲ ਦੀ ਹੈ, ਪੰਜਾਬ ਦੀ ਪੁਲਿਸ ਦੇ ਵੱਲੋਂ, ਖਾਸ ਕਰਕੇ ਮਰਦ ਪੁਲਿਸ ਦੇ ਵੱਲੋਂ ਉਹਦੀ ਬੈਕ ਦੇ ਉੱਪਰ ਸੋਟੀਆਂ ਮਾਰੀਆਂ ਗਈਆਂ, ਗਲਤ ਢੰਗ ਦੇ ਨਾਲ ਮਾਰੀਆਂ ਗਈਆਂ। ਇਸ ਕਰਕੇ ਮਾਰੀਆਂ ਗਈਆਂ ਕਿ ਲੜਨ ਵਾਲੇ ਲੋਕਾਂ ਨੂੰ ਉਹ ਸਬਕ ਸਿਖਾਉਣਾ ਚਾਹੁੰਦੇ ਸੀ। ਉਹਨਾਂ ਨੂੰ ਇਹ ਨਹੀਂ ਪਤਾ ਇਹ ਸੋਨੀ ਸੋਰੀ ਦੀਆਂ ਵਾਰਸ ਨੇ, ਇਹ ਗਦਰੀ ਗੁਲਾਬ ਕੌਰ ਦੀਆਂ ਵਾਰਸ ਨੇ, ਇਹ ਮਾਈ ਭਾਗੋ ਦੀਆਂ ਵਾਰਸ ਨੇ। ਇਹ ਸਾਰੇ ਦੁੱਖ ਤਕਲੀਫਾਂ ਝੱਲਦੀਆਂ ਹੋਈਆਂ ਆਪਦੇ ਪਰਿਵਾਰਾਂ ਨੂੰ ਬਚਾਉਣ ਦੇ ਲਈ, ਜ਼ਮੀਨਾਂ ਨੂੰ ਬਚਾਉਣ ਦੇ ਲਈ ਸਿਰਾਂ ਤੇ ਕੱਫਣ ਬੰਨ੍ਹ ਕੇ ਆਈਆਂ ਹੋਈਆਂ ਨੇ। ਇਹ ਤੁਸੀਂ ਭੁਲੇਖਾ ਪਾ ਲਿਆ ਹੋਊਗਾ, ਦੋ ਔਰਤਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪੱਚੀ ਪੁਲਿਸ ਮੁਲਾਜ਼ਮ ਸਾਡੇ ਭਰਾ ਇਹਨਾਂ ਭੈਣਾਂ ਨੂੰ ਗ੍ਰਿਫਤਾਰ ਕਰਕੇ ਲਿਜਾਂਦੇ ਨੇ। ਸ਼ਰਮ ਆਉਣੀ ਚਾਹੀਦੀ ਇੱਥੋਂ ਦੀ ਪੁਲਿਸ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਲੋਕਾਂ ਦੇ ਹੌਸਲਿਆਂ ਨੂੰ ਨਹੀਂ ਢਾਹ ਸਕੇ, ਕਿਉਂਕਿ ਭਰਾਵੋ ਇੱਥੇ ਦੋ ਜਮਾਤਾਂ ਨੇ, ਇੱਕ ਲੁੱਟੇ ਜਾਣ ਵਾਲੇ ਲੋਕ ਤੁਸੀਂ ਲੋਕ ਹੋ, ਇੱਕ ਲੁੱਟਣ ਵਾਲੇ ਲੋਕ ਹੈ ਜਿਹੜੇ ਇੱਥੋਂ ਦੇ ਜ਼ਮੀਰਦਾਰ ਹੈ, ਸਰਮਾਏਦਾਰ ਹੈ, ਕਾਰਪੋਰੇਟ ਘਰਾਣੇ ਹੈ, ਵਾਲਮਾਰਟ ਹੈ, ਐਮਾਜ਼ੋਨ ਹੈ, ਡੀ ਮਾਰਟ ਹੈ, ਰਿਲਾਇੰਸ ਜੀਓ ਹੈ। ਇਹ ਹੈ ਜਿਨ੍ਹਾਂ ਦੇ ਵਿਕਾਸ ਦੇ ਲਈ ਇੱਥੋਂ ਦੀਆਂ ਸਰਕਾਰਾਂ ਚਾਹੇ ਕਿਸੇ ਵੀ ਰੰਗ ਦੀਆਂ ਹੋਣ, ਕਿਸੇ ਵੀ ਰੰਗ ਦੀਆਂ ਹੋਣ, ਉਹ ਸਰਕਾਰਾਂ ਉਹਨਾਂ ਦੀਆਂ ਨੇ, ਆ ਸਾਡੇ ਕਿਰਤੀ ਲੋਕਾਂ ਦੀਆਂ ਨਹੀਂ। ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਪੰਜ ਸਾਲਾਂ ਦੇ ਬਾਅਦ ਉਹਨਾਂ ਦੀਆਂ ਨੀਤੀਆਂ ਤੇ ਪਾਲਿਸੀਆਂ ਨੂੰ ਲਾਗੂ ਕਰਨ ਦੇ ਲਈ ਪੂਰੇ ਜ਼ੋਰ ਦੇ ਨਾਲ ਇਸ ਗੱਲ ਤੇ ਤਹੱਈਆ ਕਰਕੇ ਆਉਂਦੀਆਂ ਨੇ ਕਿ ਜੋ ਆਰਥਿਕ ਨਵੀਆਂ ਨੀਤੀਆਂ ਨੇ, ਇਹਨਾਂ ਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਲਾਗੂ ਕਰਾਂਗੇ। ਤੇ ਇਹੀ ਭਗਵੰਤ ਮਾਨ ਨੇ ਕੀਤਾ। ਜਦੋਂ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕਦਾ, ਸਹੁੰ ਚੁੱਕਣ ਤੋਂ ਬਾਅਦ ਜਰਮਨ ਦੀ ਧਰਤੀ ਤੇ ਜਾਂਦਾ, ਉੱਥੇ ਜਾ ਕੇ ਕਹਿੰਦਾ ਵਾਇਰ ਕੰਪਨੀ ਨੂੰ ਕਿ ਆਓ ਤੁਸੀਂ ਸਾਡੇ ਪੰਜਾਬ ਦੇ ਵਿੱਚ ਪ੍ਰੋਜੈਕਟ ਲਾਓ, ਜੇ ਤੁਸੀਂ ਇੱਕ ਰੁਪਿਆ ਲਾਓਗੇ ਤੁਹਾਨੂੰ ਦੋ ਰੁਪਏ ਮੁਨਾਫਾ ਹੋਊਗਾ। ਇਸ ਤਰ੍ਹਾਂ ਦੀਆਂ ਕਿ ਬਿਜਲੀ, ਪਾਣੀ, ਕੁਝ ਚੀਜ਼ਾਂ ਤੁਹਾਨੂੰ ਫ੍ਰੀ ਦੇ ਵਿੱਚ ਦਿੱਤੀਆਂ ਜਾਣਗੀਆਂ। ਫਿਰ ਇੱਥੋਂ ਸਮਝਣਾ ਚਾਹੀਦਾ।
ਉਹ ਕਹਿੰਦੇ ਯੁਵਰਾਜ ਕਢਾਣੀ ਆ ਗਏ।